ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਿਓਰ ਬੂਰੀ ਪੰਜਾਬ ਵਾਲੀ ਤੇ ਮਗਰ ਨੀਲੀ ਰਾਵੀ ਦੇ ਟੱਚ ਦੀ ਕੱਟੀ, ਤਾਜੀ ਸੂਈ ਹੋਈ 13 ਕਿਲੋ ਦੁੱਧ ਤਿਆਰ ਵਾਲੀ ਦੀ ਵੀਡੀਓ ਕਵਰ ਕਰਨ ਜਾ ਰਹੇ ਹਾਂਗੇ। ਪੂਰੀ ਲਾਈਵ ਚਵਾਈ ਕਰਕੇ ਦਿਖਾਵਾਂਗੇ, ਧਾਰਾਂ, ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਭਰਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
9878809216।
9878809216 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਹੈਗੀ, ਕਿੰਨਵਾਂ ਸੂਆ, ਕਿੰਨਾ ਦੁੱਧ ਹੈ, ਕੈ ਦਿਨਾਂ ਦੀ ਸੂਈ ਹੈ?
ਤੀਜਾ ਸੂਆ ਭਰਾ, ਅੱਠਵਾਂ ਦਿਨ ਸੂਈ ਨੂੰ ਅੱਜ, 13 ਕਿਲੋ ਦੁੱਧ ਤਿਆਰ ਆ ਜਮਾ ਹੁਣ ਨੈਟ ਫਿੱਟ।
ਤੀਜਾ ਮੰਨ ਲਓ, ਵੀਰ ਨੇ ਤੀਜਾ ਕਿਹਾ, ਤੁਸੀਂ ਚੌਥਾ ਮੰਨ ਸਕਦੇ ਹੋਗੇ। ਅੱਠਵਾਂ ਦਿਨ ਸੂਈ ਨੂੰ ਹੈ, ਥਣ ਥਣੌਟ ਦਾ ਕੋਈ ਘਾਟ ਨਹੀਂ, ਮੁੱਠੀ ਮੁੱਠੀ ਵਾਲਾ ਥਣ, ਮਗਰ ਨੀਲੀ ਰਾਵੀ ਦੇ ਟੱਚ 'ਚ ਕੱਟੀ। ਤੇ ਦੁੱਧ ਕਿੰਨਾ ਤਿਆਰ ਆ ਭਰਾ?
13 ਕਿਲੋ ਦੁੱਧ ਤਿਆਰ ਆ ਬਾਈ ਜਮਾ ਹੁਣ।
13 ਕਿਲੋ ਵੀਰ ਦੇ ਘਰੋਂ ਲੀਟਰ ਨਾਲ ਮਿਣ ਕੇ ਲੈ ਸਕਦੇ ਹੋ।
ਮਿਣ ਕੇ ਲਿਆ ਸਕਦਾ ਕੋਈ
ਦੁੱਧ ਮੱਝ 15 ਕਿਲੋ ਵਾਲੀ ਵੀ ਹੈਗੀ ਹੈਗੀ, ਕਿਉਂਕਿ ਗਰਮੀ ਆਪਾਂ ਨੂੰ ਪਤਾ ਵੀ ਗਰਮੀ ਥੋੜੀ ਜ਼ਿਆਦਾ ਪੈਣ ਕਰਕੇ ਮੱਝਾਂ ਦੁੱਧ ਨੂੰ ਉਨੀਆਂ ਚੱਲ ਨਹੀਂ ਰਹੀਆਂ। ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਾ ਦਈਏ। ਬੱਚਾ ਲਾਇਆ ਹੋਇਆ ਆਪਾਂ ਦੇਖ ਸਕਦੇ ਹੋ ਕੱਟੀ, ਪੂਰੀ ਪ੍ਰੋਪਰ ਚਵਾਈ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈ, ਮੁੱਠੀ ਵਾਲਾ ਥਣ ਲੱਗਿਆ ਹੈਗਾ। ਚਵਾਈ ਦੀ ਪੋਲੀ ਹੈ ਭਰਾ?
ਪੂਰੀ ਪੋਲੀ ਆ ਭਰਾ।
ਚਵਾਈ ਦੀ ਪੋਲੀ ਹੈ ਤੁਸੀਂ ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ। ਟਾਈਮ ਤੋਂ ਟਾਈਮ ਵੀਰ ਦੀ ਚਵਾਈ ਹੋਈ ਹੋਈ ਹੈ, ਕੋਈ ਹਨੇਰਾ ਨਹੀਂ, ਕੋਈ ਸਵੇਰਾ ਨਹੀਂ। ਵੀਡੀਓ ਬਣਾਉਣ ਕਰਕੇ ਐਂ ਹੁੰਦਾ ਵੀ ਆਪਾਂ 3 ਵਜੇ ਚੋਤੀ ਜਾਂ 2 ਵਜੇ ਚੋਤੀ, ਬਿਲਕੁਲ ਟਾਈਮ ਤੋਂ ਟਾਈਮ 6 ਵਾਲੀ ਚਵਾਈ ਹੋਈ ਹੋਈ ਹੈ। ਥਣ ਲੇਵੇ ਦੀ ਬਿਲਕੁਲ ਸਾਫ਼, ਆਹ ਦੇਖ ਸਕਦੇ ਹੋਗੇ ਗਲੋਟਿਆਂ ਵਰਗੇ ਥਣ ਨੇਗੇ ਮੱਝ ਦੇ, ਕੱਲਾ ਕੱਲਾ ਨਿਖੜਵਾ। ਆਹ ਦੇਖ ਸਕਦੇ ਹੋ ਨੇੜੇ ਤੋਂ, ਕੋਈ ਪਾਸਾ ਨਹੀਂ, ਮੈਂ ਇਹਨੂੰ ਕੋਈ ਆਸਾ ਨਹੀਂਗਾ। ਲੈ ਵੀਰੇ ਸਾਰੀ ਲਾਈਵ ਚਵਾਈ ਕਰਕੇ ਦਿਖਾਉਣੀ ਆਪਾਂ ਬਾਈਆਂ ਨੂੰ, ਪੂਰੀ ਪ੍ਰੋਪਰ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਮੋਟੀ ਮੋਟੀ ਐਨ ਚਰਖੇ ਦੀਆਂ ਪੂਣੀਆਂ ਵਰਗੀ ਧਾਰ ਆ ਗਈ ਮੱਝ ਦੀ, ਬਿਲਕੁਲ ਸੀਲ ਸ਼ਾਂਤ ਸੁਭਾਅ ਵਾਲੀ। ਘਰੇ ਚੋਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ, ਦੋ ਸ਼ੌਂਕ ਪੂਰੇ ਹੋ ਜਾਣਗੇ, ਇੱਕ ਤਾਂ ਬੂਰੀ ਵਾਲਾ, ਇੱਕ ਮਗਰ ਨੀਲੀ ਰਾਵੀ ਕੱਟੀ ਵਾਲਾ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਰੇਟ ਕੀ ਹੋਊਗਾ ਵਾਜਬ ਜਾ?
ਮੁੱਲ ਭਰਾ ਸਵਾ ਕਰਾ ਲਾ, ਡੂਢ ਕਰਾ ਲਾ, ਕੀ ਫਾਇਦਾ, 1.10 ਦੀ ਝੋਟੀ ਦੇ ਦਾਂਗੇ।
1,10,000 ਦੀ ਦੇ ਦਾਂਗੇ। ਮੁੱਲ ਵੀਰ ਕਹਿੰਦਾ ਡੂਢ ਕਰਾ ਲਓ, 1.25 ਲੱਖ ਕਰਾ ਲਓ, ਦੇਖੋ ਉਹਦਾ ਕੋਈ ਫਾਇਦਾ ਨਹੀਂ। ਮੁੱਲ ਵੀਰ ਕਹਿੰਦਾ ਵੀ ਆਪਾਂ ਜਾਇਜ਼ ਹੀ ਕੀਤਾ ਗਾ, ਵਾਜਬ ਜਿਹਾ ਰੇਟ ਕੀਤਾ। ਤੁਹਾਨੂੰ ਆਪ ਨੂੰ ਹੀ ਪਤਾ ਵੀ 13-14 ਕਿਲੋ ਦੁੱਧ ਵਾਲੀ ਮੱਝ ਇੱਕ 30-35 ਤੋਂ ਘੱਟ ਮਿਲਦੀ ਨਹੀਂ। ਵੀਰ ਕਹਿੰਦਾ ਵੀ ਆਪਾਂ 1,10,000 ਚ ਦੇ ਦਿਆਂਗੇ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਆਮ ਮਈਆਂ ਨਾਲੋਂ ਗਿੱਠ ਡੂਢ ਗਿੱਠ ਮੱਝ ਲੰਮੀ ਤੇ ਗਿੱਠ ਉੱਚੀ, ਆਹ ਦੇਖ ਸਕਦੇ ਹੋ। ਵਧੀਆ ਕੱਦ ਵਾਲੀ ਮੈਂਹ ਪਹਿਲੇ ਪਾਸੇ ਖੜੀ ਹੈ, ਕਿੰਨੀ ਉੱਚੀ ਲੱਗਦੀ ਹੈ ਤੁਹਾਨੂੰ। ਇੱਕ ਤਾਂ ਹੁੰਦਾ ਵੀ ਵੀਡੀਓ ਬਣਾਉਣ ਦਾ ਜਰੀਆ ਆਪਾਂ ਜ਼ੂਮ ਕਰਕੇ ਬਣਾਤੀ, ਬਿਲਕੁਲ ਨੈਚੁਰਲ ਵੀਡੀਓ, ਕੋਈ ਜ਼ੂਮ ਨਹੀਂ ਕੀਤੀ ਆਪਾਂ। ਦੁੱਧ ਵੀਰ ਕਹਿੰਦੇ 13 ਕਿਲੋ ਐਨ ਕੰਡੇ ਤੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੋਂ ਜੋਕ ਕੇ ਲਿਆ ਸਕਦੇ ਹੋ, ਟਾਈਮ ਤੋਂ ਟਾਈਮ ਚਵਾਈ ਕਰਕੇ ਲਿਆ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਵੀ ਬੇਝਿਜਕ ਹੋ ਕੇ ਮੰਗਾ ਸਕਦਾ ਗਾ। ਆਹ ਚੈੱਕ ਕਰ ਸਕਦੇ ਹੋ ਦੋਸਤੋ, ਗਾੜੀ ਦਾ ਦੁੱਧ ਤਕਰੀਬਨ 2, 2.25 ਕਿਲੋ ਦੀ ਗਾੜੀ ਹੈ ਮੱਝ ਦੀ। ਚਵਾਈ ਦੀ ਨਰਮ ਹੈ ਭਰਾ?
ਚਵਾਈ ਦੀ ਵੀ ਤਾਂ ਬਾਹਲੀ ਨਰਮ
ਚਵਾਈ ਦੀ ਵੀਰ ਕਹਿੰਦਾ ਨਰਮ ਹੈ, ਕੋਈ ਕਾਲਟੀ ਨਹੀਂ, ਦੇਖ ਸਕਦੇ ਹੋ ਮੋਟਾ ਮੋਟਾ ਚੋਣਾਗਾ। ਸਾਰੀ ਆਪਾਂ ਤੁਹਾਨੂੰ ਲਾਈਵ ਚਵਾਈ ਕਰਕੇ ਦਿਖਾਵਾਂਗੇ। ਬਾਕੀ ਇੱਕ ਗੱਲ ਹੋਰ ਵੀ ਹੈ ਵੀਰੋ, ਗਰਮੀ ਦਾ ਸਮਾਂ ਗਾ, ਤੁਹਾਨੂੰ ਆਪ ਨੂੰ ਹੀ ਪਤਾ ਵੀ ਜਿੱਦੇ ਨੂੰ ਮੀਂਹ ਮੂੰਹ ਪੈ ਗਏ, ਕਿਲੋ 1.5 ਕਿਲੋ ਦੁੱਧ ਮੰਨ ਲਓ ਵੀ ਐਡੀ ਮੈਂਹ ਨੂੰ ਕੋਈ ਖਾਸ ਮਾਇਨੇ ਨਹੀਂ ਰੱਖਦਾ, ਵਧਣ ਵਾਲਾ ਕੰਮ ਆ, ਕਿਉਂਕਿ ਕੱਦ ਕਾਠ ਨਾਲ ਇਹਨਾਂ ਪਸ਼ੂ ਨੇ ਦੁੱਧ ਕੱਢਣਾ ਹੁੰਦਾ। ਕੱਦ ਕਾਠ ਪੱਖੋਂ, ਰਾਜੀ ਪੱਖੋਂ ਕੋਈ ਘਾਟ ਨਹੀਂ, ਚੰਗੀ ਜਿੰਦ ਜਾਨ ਵਾਲੀ ਪਲੀ ਹੋਈ ਬੂਰੀ ਮੱਝ ਹੈਗੀ। ਵਾਜਬ ਰੇਟ ਕੀਤਾ ਵੀਰ ਨੇ 1,10,000, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬਾਕੀ ਤੁਸੀਂ ਚਵਾਈ ਚੈੱਕ ਕਰ ਸਕਦੇ ਹੋਗੇ, ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਨੇ, ਮੋਟਾ ਮੋਟਾ ਚੋਣ। ਵਾਜਬ ਰੇਟ ਵੀਰ ਨੇ 1,10,000 ਕੀਤਾ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
9878809216 ਬਾਈ।
9878809216 ਵੀਰਾਂ ਦਾ ਮੋਬਾਈਲ ਨੰਬਰ ਹੈਗਾ। ਇੱਧਰੋਂ ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਮੱਝ ਹੈਗੀ, ਕੋਈ ਹਲਦੀ ਨਹੀਂ, ਕੋਈ ਮਾਰਦੀ ਨਹੀਂ, ਕੋਈ ਓਪਰਾ ਨਹੀਂ ਮੰਨਦੀ। ਚਾਹੇ ਚੌਂਕ 'ਚ ਖੜ ਕੇ ਚੋ ਲਿਓ, ਵੀਰ ਕਹਿੰਦਾ ਕੋਈ ਦਿੱਕਤ ਵਾਲੀ ਗੱਲ ਨਹੀਂ, ਚਵਾਈ ਚਬੂਈ ਦੀ ਓਕੇ ਹੈਗੀ। ਵਾਜਬ ਜਿਹਾ ਰੇਟ ਕੀਤਾ ਵੀਰ ਨੇ, ਕੋਈ ਤੋੜ ਭੰਨ ਵਾਲਾ ਰੇਟ ਨਹੀਂ ਕੀਤਾ। ਫੋਨ ਵੀਰ ਕਹਿੰਦਾ ਵੀ ਉਹ ਲਾਇਓ ਜਿਹੜੇ ਬੰਦੇ ਨੇ ਲੈਣੀ ਆ, ਸਵਾਦ ਲੈਣ ਵਾਲਾ ਫੋਨ ਨਾ ਲਾਇਓ, ਕਿਉਂਕਿ ਆਪਾਂ ਮੱਝ ਵੇਚਣੀ ਹੈ। ਵਿੱਚ ਵੀਰ ਹੁੰਦੇ ਨੇ ਵੀ ਸਾਡੀ ਰਿਸ਼ਤੇਦਾਰੀ ਦਾ ਕੰਮ ਆ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ।
ਵੀ ਰਿਸ਼ਤੇਦਾਰਾਂ ਨੂੰ ਪੁੱਛ ਕੇ ਦੱਸਾਂਗੇ। ਜਿਹੜੇ ਵੀਰ ਨੇ ਲੈਣੀ ਹੈਗੀ, ਵੀਰ ਨੂੰ ਫੋਨ ਉਹੀ ਲਾਇਓ, ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਹੈਗਾ ਵੀ ਮੁਫਤ ਕੋਈ ਕਿਸੇ ਪਾਸੋਂ ਨਹੀਂ ਮਿਲਦੀ। ਚੰਗੀ ਪੇਮੈਂਟ ਕਰਕੇ, ਇਨਵੈਸਟ ਕਰਕੇ ਬੰਦਾ ਮੱਝ ਖਰੀਦਦਾ ਗਾ। ਸੋ ਕਿਸੇ ਨਾਲ ਸਾਈ ਬਿਆਨਾ ਹੋ ਗਿਆ ਜਾਂ ਗੱਲਬਾਤ ਹੋ ਗਈ ਇੱਕ ਬੰਦੇ ਨੂੰ, ਫਿਰ ਬੰਦਾ ਦੂਜੇ ਬੰਦੇ ਨੂੰ ਜਵਾਬ ਦੇ ਦਿੰਦਾ। ਘਰੇ ਖੜੀ ਆ ਵੀਰ ਦੇ, ਵੀਰ ਕਹਿੰਦਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲਿਆ ਸਕਦੇ ਹੋਗੇ। ਕੋਈ ਲਾਂਭੇ ਵਾਲਾ ਕੰਮ ਨਹੀਂ, ਕੋਈ ਭਾਰ ਭਰੋਟੇ ਵਾਲਾ ਕੰਮ ਨਹੀਂ, ਕੋਈ ਮਾਰਦੀ ਨਹੀਂ, ਕੋਈ ਕਰਦੀ ਨਹੀਂ ਗੀ। ਬੂਰੀ ਕੱਟੀ ਮਗਰ। ਛੱਡ ਦੇ ਵੀਰੇ, ਬੱਚੇ ਨੂੰ ਵੀ ਛੱਡ ਦੇ ਯਾਰ। ਇੱਧਰ ਦਿਖਾ ਦੇ ਦੁੱਧ।
6 ਕਿਲੋ ਦਾ ਭਰਾ ਮੇਰਾ।
ਆਹ ਦੇਖ ਸਕਦੇ ਹੋ ਦੋਸਤੋ, ਡੀਲੀ ਲਾਤੀ ਮੱਝ ਨੇ ਬਾਲਟੀ।
ਮੂਹਰਲੇ ਥਣ ਪਏ ਨੇ।
6 ਕਿਲੋ ਦੁੱਧ ਮੰਨ ਸਕਦੇ ਹੋ ਇਹਨੂੰ। ਬਾਲਟੀ ਵਾਲੇ ਨੂੰ ਤੁਸੀਂ ਦੁੱਧ ਵੱਧ ਵੀ ਹੋ ਸਕਦਾਗਾ, ਕਿਉਂਕਿ ਆਪਾਂ ਮਿਣਤੀ ਨਹੀਂ ਕੀਤੀ, ਅੰਦਾਜ਼ਾ ਹੀ ਲਾਇਆਗਾ। ਅੰਦਾਜ਼ੇ 'ਚ ਆਪਾਂ ਵੱਧ ਹੀ ਦੱਸ ਦਿੰਦੇ ਹੁੰਦੇ ਆ, ਘੱਟ ਨਹੀਂ ਦੱਸਦੇ ਹੁੰਦੇ। ਮੰਨ ਲਓ ਵੀ ਮਗਰ ਨੀਲੀ ਰਾਵੀ ਦੇ ਟੱਚ 'ਚ ਕੱਟੀ, ਚਾਰੇ ਪੰਜੇ ਨਿਸ਼ਾਨੀਆਂ ਨੀਲੀ ਰਾਵੀ ਵਾਲੇ। ਦੇਖੋ ਪੈਰ ਚਿੱਟੇ, ਸੂਤ ਚਿੱਟੀ, ਮੱਥੇ ਤੇ ਬੱਲ, ਧੁੰਨ, ਚਾਰੇ ਪੰਜੇ ਨਿਸ਼ਾਨੀਆਂ ਐਨ ਪੂਰੀਆਂ ਕਵਰ ਕਰਦੀ ਹੈ। ਵਾਜਬ ਰੇਟ ਵੀਰ ਨੇ 1,10,000 ਮੰਗਿਆ, ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਗੱਲ ਹੋਰ ਹੈ ਵੀਰੋ, ਆਪਣੇ ਚੈਨਲ ਤੇ ਵੀਡੀਓ ਚਾਹੇ ਆਪਾਂ ਘੱਟ ਹੀ ਅਪਲੋਡ ਕਰ ਦਿਆਂਗੇ, ਪਰ ਕਰਦੇ ਉਹ ਆ ਜਿਹੜੀ ਥੱਲੇ ਦੁੱਧ ਹੈ, ਜਿਹੜੀ ਘਰੇ ਆਮ ਵੀਰਾਂ ਦੇ ਚੋਣ ਵਾਲੀ ਹੁੰਦੀ ਹੈਗੀ। ਨਹੀਂ ਅਕਸਰ ਹੀ ਚੈਨਲਾਂ ਤੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਵਾਜਬ ਰੇਟ 1,10,000, ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।